ਆ ਇੱਧਰ, ਇੱਧਰ ਆ।
ਉਹ ਲਾ ਲੈ ਫੋਨ, ਚੱਲ ਮੋਟਰਸਾਈਕਲ ਤੋਰ।
ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਤੇ ਨਹੀਂ ਯਾਦ ਕਰੇਗਾ ਤੂੰ ਮੈਨੂੰ।
ਅਸੀਂ ਚੱਲੇ ਜੀ ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਆਇਆ ਥਾਣੇ ਤੇਰੇ ਛੱਤਰ ਮੈਂ
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ। ਇੱਥੇ
ਕਿੱਥੇ ਜਾਣਾ?
ਥੋੜੇ ਦਿਨਾਂ ਦੇ ਵਿੱਚ ਠੋਕਣੇ ਹੀ ਤੇਰੇ ਮੈਂ, ਤੇਰੇ ਠੋਕਣੇ ਤੇਰੇ ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ।
ਆਉਂਦਾ- ਆਉਂਦਾ ਪਿਆ ਐਸਐਚਓ ਇੱਥੇ, ਐਸਐਚਓ ਇੱਥੇ ਆਉਂਦਾ ਪਿਆ।
ਮੱਲਾ ਵਾਲੀ, ਮੱਲਾ ਵਾਲੀ ਤੇ ਠੋਕਣੇ ਮੈਂ ਠਕਾਉਣੇ ਮੱਲਾ ਵਾਲੇ। ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ।
ਤੈਨੂੰ ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ ਵਰਦੀ ਲਾ ਕੇ ਆਈ ਤੂੰ
ਆ ਤੇਰਾ ਮੈਂ ਫੋਨ ਸੁੱਟ ਦੇਣਾ
ਆ
ਤੈਨੂੰ
ਹੀ ਬਾਈ
ਲਵਾਉਣੀ ਤੇਰੀ ਵਰਦੀ,
ਦੱਸਾਂ ਤੈਨੂੰ
ਨਾ ਮੈਨੂੰ ਕਹੀਂ।
ਤੇਰੀ ਲਵਾਉਣੀ, ਤੇਰੀ ਲਵਾਉਣੀ ਹੁਣ ਮੈਂ
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਹੀ ਬਾਈ, ਮੈਨੂੰ ਨਾ ਕਹੀਂ ਤੂੰ।
ਤੈਨੂੰ ਦੱਸਾਂਗੇ।
ਕੀ ਗੱਲ ਹੈ?
ਇਹ ਸਾਲ
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ, ਉਹ ਲਾ ਲੈਂਦੇ ਯਾਰ ਰੀ ਲਾਲਾ ਭਾਈ ਲਾਲਾ ਜਿਹੜੀ ਵੀਡੀਓ
ਕੋਈ ਗੱਲ ਨਹੀਂ, ਫਿਰ ਕੀ ਫਿਰ ਕੀ ਹੋ ਗਿਆ? ਫੋਨ ਫੋਨ ਤੂੰ ਲੈ ਜਾ।
ਮੇਰੀ ਸੁਣ ਲੈ ਹੈਗਾ ਨਾ
ਨਹੀਂ, ਤੂੰ
ਫੜਾ ਮੈਨੂੰ।
ਉਹ ਤੇ ਮੇਰੇ ਨਾਲ ਉਹ ਜਿੱਥੇ ਮੋਟਰਸਾਈਕਲ ਖੜਾ ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋਹ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਹੁਣੇ ਵੇਖ ਲੈ ਘੁਲ ਕੇ, ਬਾਈ ਦੀ ਮੁੰਡਾ ਹੀ ਮੈਂ। ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ ਤੇ ਮੈਨੂੰ ਕਹਿ ਦੀ ਤੂੰ। ਆ ਇੱਧਰ ਉਹਨੇ ਆ, ਆ ਇੱਧਰ ਆ, ਆ ਇੱਧਰ, ਆ ਇੱਧਰ, ਆ ਇੱਧਰ, ਆ ਇੱਧਰ, ਆ ਇੱਧਰ।
ਤੂੰ ਆਨਾ ਨਾ ਮੈਂ ਦੂਜਾ ਆਉਣਾ ਮਰਦੀ ਲਾ। ਉਹ ਖਲੋਇਆ
ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਿ ਨਹੀਂਗਾ। ਘੁਲ ਕੇ ਆ, ਆ ਵੇਖੀ ਘੁਲ ਕੇ ਆ, ਵੇਖਣਾ ਤਾਂ ਆਇਆ।
ਉਹ ਰਾਜੂ ਚੁੱਪ ਕਰ ਜਾ ਇੱਕ ਮਿੰਟ ਆ।
ਆ ਵਾ ਮਾਰ ਮਾਰ ਤੇਰਾ ਚਪੇੜਾ ਵੇਖੀ, ਤੇਰਾ ਮੂੰਹ ਕਿਵੇਂ ਭਾਂਦਾ ਤੇਰਾ ਮੈਂ।
ਫੋਨ ਘਰੇ ਰਹਿ ਗਿਆ ਤੈਨੂੰ।
ਅਜੇ ਮੇਰਾ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨੀ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਹੈ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ ਤੁਸੀਂ ਫੌਜੀ ਨਾ, ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਂਦੇ
ਕੜੇ ਮੈਂ ਪਾਉਣਾ ਹੀ ਦੋ
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ, ਹੈਨਾ?
ਯਾਰ ਅਸੀਂ ਇਹ ਤੁਸੀਂ ਭਾਣੀ ਕਿੱਥੋਂ ਆ ਗਏ ਯਾਰ ਤੁਸੀਂ?
ਯਾਰ। ਅਸੀਂ ਦੱਸ, ਅਸੀਂ ਪੀ ਨਹੀਂ ਸਕਦੇ।
ਹੈ ਹੈ
ਖੁੱਦੀ ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ? ਚਲਾ ਮੁੜ, ਚਲਾ ਮੁੜ ਕੇ, ਚਲਾ ਆ ਇੱਧਰ, ਚਲਾ ਮੁੜ ਕੇ।
ਲਾ ਕੇ ਵਿਖਾ ਇੱਧਰ ਆ, ਲਾ ਕੇ ਵਿਖਾ ਹੱਥ ਫੜੀ ਮੜਾਇਆ।
ਇਹਨੂੰ ਆ ਡੱਕ। ਇਹ ਮਾਂ ਦੀ ਮਾਰੀ ਫੁੱਦੀ ਦੀ ਨੇ।
ਉਹ ਵੀਡੀਓ ਚੋਂ ਨੀ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ ਹਾਂ
ਚਪੇੜ ਚਪੂੜ ਮੇਰੇ ਵੱਜ ਗਈ ਤੇ ਮੈਂ ਬੁਰੀ ਕਰਨੀ ਬਾਅਦ ਚ। ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਅੱਗੇ ਪੱਗ ਲਾ ਦੇਣੀ ਤੇਰੀ ਬਾਈ ਨਾ ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਕਰਨਾ ਬਾਅਦ ਚ। ਮੈਂ ਇੱਕ ਵਾਰੀ ਦੱਸਤਾ ਜੋ ਮੈਂ ਗਲ ਘੋਟ ਦੇਣਾ ਸੀ, ਮੈਂ ਬਾਈ ਨਾ ਕੀ ਮੈਨੂੰ ਮੇਰਾ ਸੁਭਾਅ ਭਈ ਮੈਨੂੰ ਨਾ ਪਾਈ ਗਈ।
ਕੋਈ ਕੋਈ ਗੱਲ ਅੱਛਾ,
ਉਹ ਯਾਰ ਪੱਗ ਚੁੱਕ ਤੇ ਲੈ ਕੀ ਕਰਨ ਦੇ?
ਹਾਂ, ਮੈਂ ਗਲ
ਕੋਈ ਗੱਲ ਨਹੀਂ।
ਚਲਾ ਮੁੜ, ਚਲਾ ਮੁੜ, ਇਹਨੂੰ ਆ ਡੱਕ ਇਹਨੂੰ।
ਘੋਟ ਦੇਣਾ ਹੀ।
ਗੱਲ ਘੁੱਟਣਾ,
ਕੱਲੇ ਨਾ ਕੱਲੇ ਨੇ ਵੇਖਣਾ ਤੂੰ ਵੇਖ ਲੋ ਮੈਂ ਵੀ ਮੁੰਡੇ ਆ ਜਿਹਦੇ ਨਾਲ ਮਰਜ਼ੀ ਹੁਣੇ ਆ ਜਾਓ।
ਉਹਨਾਂ ਥਾਣੇ ਮੱਲਾ ਯਾਰ। ਚਲਾ ਮੁੜ ਕੇ, ਉਹਨੂੰ ਆ ਡੱਕ ਮੜਾ,
ਫੜ ਮੁੜ
ਥਾਣੇ ਵਾਲੇ ਇੱਥੇ ਆਉਂਦੇ ਪਏ ਕੋਨੇ
ਡੱਕ ਇਹਨੂੰ, ਡੱਕ ਕੇ ਵਿਖਾ ਮੜਾ,
ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇੱਥਾਂ ਨਾ ਮੇਰੇ ਗਲ ਪੈਂਦੇ ਆਣਾ।
ਆ, ਰੁਕ।
ਡੱਕ
ਮੈਂ ਸਿਰ ਖੋਲ ਦੇਣਾ, ਮੇਰਾ ਸੁਭਾਅ ਬੜਾ ਗੰਦਾ ਹੀ ਬਾਈ ਨਾ।
ਆ ਡੱਕ ਓਏ।
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾਈ ਤੂੰ।
ਨਹੀਂ ਜਾਣਾ ਅਸੀਂ, ਮੱਲਾ ਦੇ ਥਾਣੇ ਜਾਣਾ, ਮੱਲਾ ਥਾਣੇ ਜਾਣਾ ਫਿਰ।
ਉਹ ਰੁਕ ਜਾ ਤੂੰ ਇੱਕ ਮਿੰਟ।
ਚਲਾ ਮੁੜ ਕੇ, ਚਲਾ, ਚਲਾ ਲੋ।
ਹਾਂਜੀ ਸਰ, ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਕੀ ਹੈ ਜੀ?
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦੇ ਆ ਚਲਾਨ ਕਰਨ ਦੇ, ਤੇ ਉਹ ਮੈਂ ਇਸ time ASI Gurmeet Singh, traffic incharge ਮੱਲਾਂ ਵਾਲੇ, ਮੈਂ ਬਤੌਰ ਡਿਊਟੀ ਕਰ ਰਿਹਾ।
ਜੀ। ਜੀ।
ਕੱਲ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾਟਕ ਦੇ ਕੋਲ ਬਾਬਾ ਕਾਲਾ ਮਾਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ ਗਿਆਰਾਂ ਵਜੇ, ਤੇ ਅਸੀਂ ਪੰਜ ਸੱਤ ਚਲਾਨ ਵੀ ਕੀਤੇ ਆ।
ਜੀ।
ਡੇਢ ਕੁ ਵਜੇ ਦੇ ਕਰੀਬ ਉਧਰੋਂ ਕੋਈ ਦੋ ਬੰਦੇ ਆਏ ਬੁਲਟ ਤੇ, ਮੇਰਾ ਸਾਥੀ ਹਰਜਿੰਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ, ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ।
ਅੱਛਾ ਜੀ।
ਰੁਕਣ ਤੋਂ ਬਾਅਦ ਉਹ ਅ, ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ।
ਅੱਛਾ ਜੀ। ਅੱਛਾ ਜੀ।
ਪਤਾ ਨਹੀਂ ਉਹਨਾਂ ਨੇ ਕੀ ਖਾਧਾ, ਕੀ ਨਹੀਂ ਖਾਧਾ ਜੀ।
ਅੱਛਾ ਜੀ।
ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ ਦਸ ਪੰਦਰਾਂ, ਜਿਹਨਾਂ ਕਿ ਜਿਨ੍ਹਾਂ ਦੇ ਸ- ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜਾ ਜਿਹਾ ਬਚਾਅ ਹੋਇਆ।
ਅੱਛਾ ਜੀ। ਅੱਛਾ ਜੀ।
ਉਹਨਾਂ ਰੋੜੇ ਬਹੁਤ ਮਾਰੇ ਆ, ਉੱਥੇ ਬਾਲਣ ਪਿਆ ਸੀ, ਦਰਖਤ ਕੱਟੇ ਹੋਏ ਸੀ, ਉਹਨਾਂ ਦੇ ਸੋਟੇ ਬਣਾ ਕੇ ਸਾਡੇ ਤੇ ਵਾਰ ਕੀਤੇ ਆ ਜੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮਐਸਸੀ ਗੁਰਮੀਤ ਸਿੰਘ ਨੂੰ, ਮੈਂ ਕਿਹਾ ਜਲਦੀ ਕਰੋ, ਸਾਡੇ ਤੇ ਹਮਲਾ ਕਰਤਾ ਹੈ ਪਬਲਿਕ ਦੇ ਲੋਕਾਂ ਨੇ।
ਠੀਕ ਹੈ ਜੀ।
ਉਹ ਮੁੜ ਕੇ ਉੱਥੋਂ ਜੀ ਪ- ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੀਰ ਸਿੰਘ ਸਮੇਤ ਚਾਰ ਪੰਜ ਕਰਮਚਾਰੀ ਜਿਹੜੇ ਉੱਥੇ ਗਏ। ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ, ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ।
ਠੀਕ ਹੈ। ਅੱਛਾ ਜੀ।
ਉਹਨੂੰ ਉਹਨਾਂ ਦੇ ਗਨਮੈਨਾਂ ਨੇ ਚਾਰ ਕਿਲੋਮੀਟਰ ਦੂਰ ਤੋਂ ਫੜਿਆ ਜੀ।
ਅੱਛਾ ਜੀ।
ਫੜ ਕੇ ਲਿਆ ਕੇ ਥਾਣੇ ਆ ਕੇ ਬੰਦ ਕਰਤਾ ਜੀ। ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਜੀ।
ਠੀਕ ਹੈ ਜੀ। ਕੋਈ ਵਹੀਕਲ ਵੀ ਕੀਤਾ ਜੀ?
ਵਹੀਕਲ ਅਸੀਂ ਬਾਉਂਡ ਕੀਤਾ ਜੀ। ਬੁਲਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ ਹੈ।
ਅੱਛਾ ਜੀ।
ਪਰਚੇ ਦੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਜੀ, ਇੱਕ ਸੌ ਬੱਤੀ, ਦੋ ਸੌ ਇਕਿਆਸੀ, ਦੋ ਸੌ ਛਿਆਸੀ, ਤਿੰਨ ਸੌ ਇਕਵੰਜਾ ਬੀਐਨਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ 'ਚ ਭੇਜਤਾ ਜੀ।
ਠੀਕ ਹੈ। ਕੋਈ ਗਾਲੀ ਗਲੋਚ ਵੀ ਹੋਇਆ ਇਹਨਾਂ?
ਹਾਂਜੀ।
ਗਾਲੀ ਗਲੋਚ ਵੀ ਹੋਇਆ ਜੀ?
ਹਾਂਜੀ, ਗਾ- ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ। ਵੀਡੀਓ ਨਾਲ ਹੈਗੀ ਹੈ ਜੀ, ਵੀਡੀਓ ਵੀ ਦਿੱਤੀ ਹੈ ਜੀ।
ਠੀਕ ਹੈ ਜੀ।
ਤੇ ਉਹ ਵੀਡੀਓ ਵਿੱਚ ਬਹੁਤ ਕੁਝ ਵਿਖਾ ਰਿਹਾ, ਡੰਡੇ ਵਿਖਾ ਰਿਹਾ, ਗਾਲਾਂ ਵੀ ਕੱਢ ਰਿਹਾ ਜੀ।
ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਉਹਦੇ ਪਰਚਾ ਹੋ ਗਿਆ, ਪਰਚਾ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰ ਕਰ ਰਹੇ ਨੇ ਜੀ।
ਠੀਕ ਹੈ ਜੀ। ਬਚਾਅ ਪਬਲਿਕ ਨੇ ਕਰਵਾਇਆ ਜੀ?
ਹਾਂਜੀ, ਪਬਲਿਕ ਨੇ ਜੀ, ਪਬਲਿਕ ਨੇ ਜੀ। ਪਬਲਿਕ ਸਾਡੇ ਵਿੱਚ ਆਏ ਖੜ ਗਏ, ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ, ਨਹੀਂ ਤੇ ਰੋੜੇ ਬਹੁਤ ਮਾਰ ਰਹੇ ਸੀ ਉਹ।
ਅੱਛਾ ਜੀ। ਅੱਛਾ ਜੀ।